ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਚਮਕੌਰ ਸਾਹਿਬ ਦੇ ਜੰਗ ਵਿੱਚ ਜਿੱਥੇ ਮੁੱਠੀ ਭਰ ਸਿੱਖਾਂ ਨੇ ਮੁਗਲਾਂ ਦੇ ਦਸ ਲੱਖ ਸੈਨਾ ਦਾ ਮੁਕਾਬਲਾ ਕੀਤਾ, ਉੱਥੇ ਹੀ ਇਸ ਜੰਗਾਂ ਤੋਂ ਇਲਾਵਾ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਵੀ ਸ਼ਹੀਦੀ ਪਾ ਗਏ ਸੀ। ਇਹ ਜੋ ਦੇਸੀ ਮਹੀਨੇ ਦੀ ਅੱਠ ਪੋਹ ਨੂੰ ਹੋਇਆ ਅਤੇ ਜੋ ਬਾਕੀ ਸਿੰਘ ਚਮਕੌਰ ਸਾਹਿਬ ਵਿੱਚ ਬਚ ਗਏ ਸੀ, ਨੌ ਪੋਹ ਨੂੰ ਲੜਦੇ ਹੋਏ ਸ਼ਹੀਦੀ ਪਾ ਜਾਂਦੇ ਨੇ। ਇਸ ਬਾਰੇ ਅਸੀਂ ਕੱਲ੍ਹ ਦੀ ਵੀਡੀਓ ਵਿੱਚ ਜਾਣਿਆ ਸੀ, ਪਰ ਇੱਕ ਯੁੱਧ ਹਜੇ ਖਤਮ ਨਹੀਂ ਸੀ ਹੋਇਆ, ਦਸ ਪੋਹ ਨੂੰ ਵੀ ਚੱਲਦੀ ਹੈ। ਅੱਜ ਜੋ ਸਿੰਘ ਲੜਿਆ ਉਹ ਸੀ ਬੀਬੀ ਸ਼ਰਨ ਕੌਰ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਬਹਾਦਰ ਸ਼ੇਰਨੀ। ਕੁਝ ਲੋਕ ਇਹਨਾਂ ਨੂੰ ਬੀਬੀ ਹਰਸ਼ਰਨ ਕੌਰ ਦੇ ਨਾਮ ਨਾਲ ਵੀ ਜਾਣਦੇ ਨੇ। ਅੱਜ ਦਸ ਪੋਹ ਬੀਬੀ ਸ਼ਰਨ ਕੌਰ ਜੀ ਦੀ ਸ਼ਹੀਦੀ ਬਾਰੇ ਜਾਣਾਂਗੇ, ਨਾਲੇ ਜਾਣਾਂਗੇ ਛੋਟੇ ਸਾਹਿਬਜ਼ਾਦਿਆਂ ਨੂੰ ਕੋਤਵਾਲੀ ਤੋਂ ਕਿੱਥੇ ਲੈ ਕੇ ਜਾਇਆ ਜਾਂਦਾ ਹੈ। ਸੰਗਤ ਜੀ, ਦੋ ਦਿਨ ਤੱਕ ਜਿਹੜਾ ਚਮਕੌਰ ਸਾਹਿਬ 'ਚ ਯੁੱਧ ਹੋਇਆ ਸੀ, ਉਸ ਦਾ ਖੌਫ ਲੋਕਾਂ ਤੱਕ ਪਹੁੰਚਾਉਣ ਵਾਸਤੇ ਇੱਕ ਅਫਵਾਹ ਕੋਲ ਦੇ ਸਾਰੇ ਪਿੰਡਾਂ ਤੱਕ ਫੈਲਾ ਦਿੱਤੀ ਕਿ ਗੁਰੂ ਗੋਬਿੰਦ ਸਿੰਘ ਜੀ ਯੁੱਧ 'ਚ ਮਾਰੇ ਗਏ ਨੇ ਅਤੇ ਮੁਗਲਾਂ ਤੇ ਪਹਾੜੀ ਰਾਜਿਆਂ ਨੇ ਭਾਈ ਸੰਗਤ ਸਿੰਘ ਜੀ ਦਾ ਕੱਟਿਆ ਹੋਇਆ ਸਿਰ ਦਿਖਾਇਆ ਅਤੇ ਬਾਅਦ 'ਚ ਇਹ ਵੀ ਐਲਾਨ ਕੀਤਾ ਕਿ ਰਣ ਵਿੱਚ ਸ਼ਹੀਦ ਹੋਏ ਸਿੰਘਾਂ ਦਾ ਕੋਈ ਵੀ ਅੰਤਮ ਸੰਸਕਾਰ ਨਹੀਂ ਕਰੇਗਾ। ਦੁਸ਼ਮਣ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਡਰਾ ਰਹੇ ਸੀ ਕਿਉਂਕਿ ਕੋਈ ਕਿਲ੍ਹੇ ਦੇ ਕੋਲ ਨਾ ਜਾ ਸਕੇ। ਜਦੋਂ ਇਹ ਖਬਰ ਕੋਲ ਦੇ ਇੱਕ ਪਿੰਡ ਰਾਮਪੁਰ 'ਚ ਪਹੁੰਚਦੀ ਹੈ ਤੇ ਇੱਥੇ ਬੀਬੀ ਸ਼ਰਨ ਕੌਰ ਜੀ, ਜਿਨ੍ਹਾਂ ਦਾ ਪਤੀ ਪ੍ਰੀਤਮ ਸਿੰਘ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਚਮਕੌਰ ਸਾਹਿਬ ਦੀ ਜੰਗ ਵਿੱਚ ਸੀ, ਉਹਨਾਂ ਨੇ ਇਹ ਸੁਣਿਆ ਕਿ ਸਾਰੇ ਸਿੰਘ ਮਾਰੇ ਗਏ ਨੇ ਤੇ ਉਹ ਬਿਨਾਂ ਕਿਸੇ ਦੀ ਪਰਵਾਹ ਕੀਤੇ ਰਾਤ ਨੂੰ ਹੱਥ 'ਚ ਮਸ਼ਾਲ ਲੈ ਕੇ ਆਪਣੇ ਪਤੀ ਨੂੰ ਲੱਭਣ ਨਿਕਲ ਜਾਂਦੇ ਹਨ। ਸੰਗਤ ਜੀ, ਉਹੀ ਰਣਭੂਮੀ ਜਿੱਥੇ ਕੱਲ੍ਹ ਕਿਰਪਾਨਾਂ ਚੱਲੀਆਂ, ਇਸ ਵਕਤ ਮੌਤ ਦੇ ਸੰਨਾਟੇ 'ਚ ਬਹੁਤ ਸੁਨਸਾਨ ਦਿਖਾਈ ਪੈ ਰਿਹਾ ਸੀ। ਬੀਬੀ ਸ਼ਰਨ ਕੌਰ ਜੀ ਬਚਦੇ ਬਚਾਉਂਦੇ ਕਿਸੇ ਤਰ੍ਹਾਂ ਚਮਕੌਰ ਦੇ ਮੈਦਾਨ ਅਤੇ ਕਿਲ੍ਹੇ 'ਚ ਪ੍ਰਵੇਸ਼ ਕਰਦੇ ਨੇ। ਅੰਦਰ ਦਾ ਨਜ਼ਾਰਾ ਬਹੁਤ ਹੀ ਖੌਫਨਾਕ ਸੀ। ਇੱਥੇ ਉੱਥੇ ਸਾਰੀ ਜਗ੍ਹਾ ਤੇ ਲਾਸ਼ਾਂ ਦੇ ਢੇਰ ਲੱਗੇ ਹੋਏ ਸੀ। ਉਹਨਾਂ ਨੇ ਹਲਕੀ ਰੋਸ਼ਨੀ 'ਚ ਆਪਣੇ ਪਤੀ ਨੂੰ ਪਹਿਚਾਣਿਆ ਅਤੇ ਉਹਨਾਂ ਦੇ ਕੋਲ ਬੈਠ ਗੁਰੂ ਸਾਹਿਬ ਜੀ ਦਾ ਧੰਨਵਾਦ ਕੀਤਾ, ਜੋ ਉਹਨਾਂ ਨੇ ਇੰਨੀ ਵੱਡੀ ਜੰਗ 'ਚ ਲੜਨ ਦਾ ਅਵਸਰ ਦਿੱਤਾ ਸੀ। ਬੀਬੀ ਸ਼ਰਨ ਕੌਰ ਜੀ ਇੰਨੇ ਵੱਡੇ ਬਲੀਦਾਨ ਨੂੰ ਇੱਦਾਂ ਵੀ ਵਿਅਰਥ ਨਹੀਂ ਹੋਣ ਦੇਣਾ ਚਾਹੁੰਦੇ ਸੀ। ਇਹਨਾਂ ਨੇ ਆਪਣੇ ਘਰ ਵਾਲੇ ਕੋਲ ਹੋਰ ਸਿੰਘਾਂ ਦੇ ਸਰੀਰ ਵੀ ਦੇਖੇ ਤਾਂ ਇਹਨਾਂ ਨੇ ਇੱਕ ਇੱਕ ਕਰਕੇ ਉਹਨਾਂ ਦੇ ਸਾਰੇ ਸਿੰਘਾਂ ਨੂੰ ਇੱਕ ਪਾਸੇ ਇਕੱਠਾ ਕੀਤਾ ਤੇ ਜਿਵੇਂ ਜਿਵੇਂ ਕਿਸੇ ਵੀ ਸਿੰਘ ਦਾ ਮ੍ਰਿਤਕ ਸਰੀਰ ਮਿਲਦਾ ਤੇ ਬੀਬੀ ਜੀ ਦੀਆਂ ਅੱਖਾਂ ਨਮ ਵੀ ਹੁੰਦੀਆਂ ਤੇ ਆਪਣੇ ਸਿੱਖਾਂ ਤੇ ਮਾਣ ਵੀ ਹੁੰਦਾ। ਹੌਲੀ ਹੌਲੀ ਕਰ ਬੀਬੀ ਜੀ ਨੇ ਸਾਰੇ ਸਿੰਘਾਂ ਨੂੰ ਤੇ ਦੋਨੋਂ ਵੱਡੇ ਸਾਹਿਬਜ਼ਾਦਿਆਂ ਦੇ ਸਰੀਰ ਵੀ ਇਸੇ ਜਗ੍ਹਾ ਰੱਖ ਕੇ ਲੱਕੜਾਂ ਇਕੱਠੀਆਂ ਕੀਤੀਆਂ। ਬੀਬੀ ਜੀ ਆਪਣੇ ਕੰਮ ਨੂੰ ਬਹੁਤ ਹੀ ਜਲਦੀ ਜਲਦੀ ਪੂਰਾ ਕਰ ਰਹੇ ਸਨ। ਸਾਮੂਹਿਕ ਚਿਖਾ ਤਿਆਰ ਕਰ ਫਿਰ ਬੀਬੀ ਸ਼ਰਨ ਕੌਰ ਜੀ ਨੇ ਅਗਨੀ ਭੇਟ ਕਰ ਦਿੱਤੀ। ਥੋੜ੍ਹੀ ਹੀ ਦੇਰ 'ਚ ਅੱਗ ਦੀਆਂ ਲਪਟਾਂ ਜਦ ਉੱਚੀਆਂ ਉੱਠੀਆਂ ਤਾਂ ਮੁਗਲ ਸੈਨਾ ਅੱਗ ਦੇਖ ਕੇ ਘਬਰਾ ਗਈ। ਦੇਖਣ ਵਾਸਤੇ ਭੱਜਦੇ ਨੇ ਕਿ ਇਹ ਸਭ ਕੌਣ ਕਰ ਰਿਹਾ ਹੈ। ਤਾਂ ਬੀਬੀ ਸ਼ਰਨ ਕੌਰ ਜੀ ਅਜੇ ਗਏ ਨਹੀਂ ਸਨ, ਉਹ ਉੱਥੇ ਹੀ ਬੈਠ ਕੇ ਗੁਰਬਾਣੀ ਦਾ ਪਾਠ ਕਰ ਰਹੇ ਸੀ। ਜਦੋਂ ਸਿਪਾਹੀ ਉੱਥੇ ਪਹੁੰਚਦੇ ਨੇ ਤੇ ਸਿਪਾਹੀ ਹੈਰਾਨ ਸੀ ਵੀ ਕਿੱਦਾਂ ਇੰਨੀ ਰਾਤ 'ਚ ਇਹ ਇਕੱਲੀ ਔਰਤ ਇਸ ਮੈਦਾਨ 'ਚ ਪਹੁੰਚ ਗਈ ਅਤੇ ਮ੍ਰਿਤਕ ਸਿੰਘਾਂ ਦਾ ਅੰਤਮ ਸੰਸਕਾਰ ਕਰ ਰਹੀ ਹੈ। ਸੈਨਿਕਾਂ ਉੱਚੀ ਆਵਾਜ਼ 'ਚ ਪੁੱਛਿਆ, ਕੌਣ ਹੈ ਤੂੰ? ਤਾਂ ਬੀਬੀ ਜੀ ਕਹਿੰਦੇ, ਮੈਂ ਗੁਰੂ ਸਾਹਿਬ ਜੀ ਦੀ ਧੀ ਹਾਂ। ਸਿਪਾਹੀਆਂ ਕਿਹਾ, ਤੂੰ ਇੱਥੇ ਕੀ ਕਰ ਰਹੀ ਹੈ? ਬੀਬੀ ਜੀ ਨੇ ਕਿਹਾ, ਮੈਂ ਆਪਣੇ ਪਤੀ ਤੇ ਸ਼ਹੀਦ ਭਰਾਵਾਂ ਦਾ ਅੰਤਮ ਸੰਸਕਾਰ ਕਰ ਰਹੀ ਹਾਂ। ਸਿਪਾਹੀਆਂ ਨੇ ਕਿਹਾ, ਕੀ ਤੂੰ ਹੁਕਮ ਨਹੀਂ ਸੀ ਸੁਣਿਆ? ਇੱਥੇ ਆਉਣ ਦੀ ਮਨਾਹੀ ਹੈ। ਬੀਬੀ ਜੀ ਕਿਹਾ, ਹਾਂ ਮੈਂ ਸੁਣਿਆ ਸੀ। ਤੇ ਤੂੰ ਸਰਕਾਰੀ ਹੁਕਮ ਦੀ ਤੋਹੀਨ ਕੀਤੀ ਹੈ? ਬੀਬੀ ਜੀ ਕਿਹਾ, ਕਿਉਂਕਿ ਇਹ ਹੁਕਮ ਝੂਠੇ ਤੇ ਮੱਕਾਰ ਰਾਜੇ ਵੱਲੋਂ ਸੀ, ਨਾ ਕਿ ਮੇਰੇ ਸੱਚੇ ਪਾਤਸ਼ਾਹ ਵੱਲੋਂ। ਮੈਂ ਇਸ ਹੁਕਮ ਨੂੰ ਨਹੀਂ ਮੰਨਦੀ। ਸਿਪਾਹੀਆਂ ਕਿਹਾ, ਏ ਕੁੜੀ, ਤੂੰ ਇਸ ਦਾ ਮਤਲਬ ਜਾਣਦੀ ਹੈ? ਬੀਬੀ ਜੀ ਨੇ ਕਿਹਾ, ਮੈਂ ਆਪਣੇ ਗੁਰੂ ਸਾਹਿਬ ਦੇ ਬਹਾਦਰ ਸਿੱਖਾਂ ਦਾ ਆਪਣੇ ਦਿਲੋਂ ਸਤਿਕਾਰ ਕਰਦੀ ਹਾਂ। ਮੈਂ ਆਪਣੇ ਗੁਰੂ ਦੇ ਆਸ਼ੀਰਵਾਦ ਨਾਲ ਆਪਣੇ ਕਰਤੱਵਿਆਂ ਦਾ ਪਾਲਨ ਕਰ ਰਹੀ ਹਾਂ। ਬੀਬੀ ਸ਼ਰਨ ਕੌਰ ਜੀ ਦਾ ਜਵਾਬ ਸੁਣ ਸਿਪਾਹੀਆਂ ਨੇ ਬੀਬੀ ਜੀ ਨੂੰ ਫੜਨਾ ਚਾਹਿਆ, ਪਰ ਉਹਨਾਂ ਨੇ ਆਪਣੀ ਕਿਰਪਾਨ ਕੱਢ ਇਹਨਾਂ ਸਿਪਾਹੀਆਂ ਤੇ ਹਮਲਾ ਕਰ ਦਿੱਤਾ ਤੇ ਕਈ ਸਾਰੇ ਸਿਪਾਹੀਆਂ ਨੂੰ ਮਾਰ ਮੁਕਾਇਆ, ਕਈਆਂ ਨੂੰ ਜ਼ਖਮੀ ਕੀਤਾ ਤਾਂ ਅਖੀਰ 'ਚ ਘਾਇਲ ਹੋ ਗਏ ਅਤੇ ਸਿਪਾਹੀਆਂ ਨੇ ਇਹਨਾਂ ਨੂੰ ਚੁੱਕ ਕੇ ਜਿੰਦਾ ਹੀ ਬਲਦੀ ਹੋਈ ਚਿਖਾ 'ਚ ਸੁੱਟ ਦਿੱਤਾ। ਤੇ ਇੱਦਾਂ ਦਸ ਪੋਹ ਨੂੰ ਬੀਬੀ ਸ਼ਰਨ ਕੌਰ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ। ਅਗਲੇ ਦਿਨ ਮੁਗਲ ਸੈਨਿਕ ਚਲੇ ਗਏ, ਕਿਉਂਕਿ ਇੱਥੇ ਹੁਣ ਕੁਝ ਨਹੀਂ ਸੀ ਬਚਿਆ। ਸਿੰਘਾਂ ਅਤੇ ਸਾਹਿਬਜ਼ਾਦਿਆਂ ਦਾ ਅੰਤਮ ਸੰਸਕਾਰ ਹੋ ਚੁੱਕਿਆ ਸੀ। ਬਾਕੀ ਬਚੇ ਹੋਏ ਸਿੰਘਾਂ ਦਾ ਸੰਸਕਾਰ ਰਾਮ ਅਤੇ ਤ੍ਰਿਲੋਕ ਨੇ, ਜੋ ਕਿ ਫੁਲਕੀਆ ਪਰਿਵਾਰ ਤੋਂ ਸੀ, ਉਹਨਾਂ ਨੇ ਕਰ ਦਿੱਤਾ। ਬੀਬੀ ਹਰਸ਼ਰਨ ਕੌਰ ਜੀ ਦੀ ਦਾਸਤਾਂ ਗੁਰੂ ਗੋਬਿੰਦ ਸਿੰਘ ਜੀ ਕੋਲ ਪਹੁੰਚਦੀ ਹੈ। ਉਧਰ ਬੀਬੀ ਸ਼ਰਨ ਕੌਰ ਜੀ ਦੇ ਮਾਤਾ-ਪਿਤਾ ਆਪਣੀ ਬੇਟੀ ਦੀ ਬਹਾਦਰੀ ਦੀ ਦਾਸਤਾਂ ਸੁਣ ਕੇ ਪਰਮਾਤਮਾ ਦਾ ਸ਼ੁਕਰ ਅਦਾ ਕਰਦੇ ਹਨ। ਮੈਂ ਇਹਨਾਂ ਦਲੇਰ ਤੇ ਮਹਾਨ ਬੀਬੀ ਹਰਸ਼ਰਨ ਕੌਰ ਜੀ ਨੂੰ ਕੋਟਾਨ ਕੋਟ ਵਾਰ ਪ੍ਰਣਾਮ ਕਰਦੀ ਹਾਂ। ਦੂਜੇ ਪਾਸੇ ਮਾਤਾ ਜੀ ਛੋਟੇ ਸਾਹਿਬਜ਼ਾਦੇ, ਜੋ ਕਿ ਮੋਰਿੰਡਾ ਜੇਲ੍ਹ 'ਚ ਕੈਦ ਸਨ, ਉਹਨਾਂ ਨੂੰ ਸਰਹੰਦ ਦੇ ਨਵਾਬ ਦੇ ਹੁਕਮ ਤੋਂ ਸਰਹੰਦ ਲੈ ਕੇ ਆਉਣ ਨੂੰ ਕਿਹਾ ਗਿਆ। ਸਰਹੰਦ ਉਸ ਵਕਤ ਪੰਜਾਬ ਦਾ ਬਹੁਤ ਵੱਡਾ ਸੂਬਾ ਸੀ ਅਤੇ ਵਜ਼ੀਰ ਖਾਂ ਵੀ ਚਮਕੌਰ ਦੇ ਮੈਦਾਨ 'ਚੋਂ ਸਰਹੰਦ ਪਹੁੰਚ ਚੁੱਕਿਆ ਸੀ। ਜਦੋਂ ਸ਼ਾਮ ਨੂੰ ਇਸ ਨੂੰ ਖਬਰ ਮਿਲੀ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਮਾਂ ਤੇ ਬੱਚਿਆਂ ਨੂੰ ਫੜ ਲਿਆ, ਤੇ ਇਹ ਬਹੁਤ ਖੁਸ਼ ਹੁੰਦਾ ਹੈ ਅਤੇ ਉਹਨਾਂ ਨੂੰ ਹੁਕਮ ਦਿੰਦਾ ਹੈ ਕਿ ਉਹਨਾਂ ਨੂੰ ਕਿਸੇ ਕੈਦਖਾਨੇ 'ਚ ਨਹੀਂ, ਬਲਕਿ ਰਾਤ ਨੂੰ ਉੱਚੇ ਤੇ ਠੰਡੇ ਬੁਰਜ 'ਚ ਰੱਖਿਆ ਜਾਏ, ਤਾਂ ਜੋ ਉਹਨਾਂ ਨੂੰ ਪਤਾ ਚੱਲੇ ਕਿ ਠੰਡ ਦੀ ਰਾਤਾਂ 'ਚ ਰਹਿਣਾ ਕਿੱਦਾਂ ਦਾ ਹੁੰਦਾ ਹੈ।
ਇੱਕ ਹੀ ਰਾਤ 'ਚ ਇਹਨਾਂ ਦੀ ਸਾਰੀ ਸਿੱਖੀ ਨਿਕਲ ਜਾਵੇਗੀ ਅਤੇ ਸਵੇਰੇ ਸਿਰਫ ਬੱਚਿਆਂ ਨੂੰ ਦਰਬਾਰ 'ਚ ਲਿਜਾਇਆ ਜਾਂਦਾ ਹੈ। ਇਹਨਾਂ ਨੂੰ ਅਸੀਂ ਆਪਣੇ ਧਰਮ 'ਚ ਮਿਲਾ ਕੇ ਗੁਰੂ ਗੋਬਿੰਦ ਸਿੰਘ ਜੀ ਤੋਂ ਬਦਲਾ ਲਵਾਂਗੇ। ਤੇ ਸੈਨਿਕਾਂ ਨੇ ਇਦਾਂ ਹੀ ਕੀਤਾ। ਜਦੋਂ morinda kotwali ਤੋਂ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਜਦੋਂ ਸਰਹੰਦ ਲਿਆਂਦਾ ਗਿਆ ਤਾਂ ਉਹਨਾਂ ਨੂੰ ਉੱਚੇ ਬੁਰਜ ਵਿੱਚ ਲਿਜਾਇਆ ਗਿਆ। ਸੰਗਤ ਜੀ, ਇਹ ਬੁਰਜ ਧਰਤੀ ਤੋਂ ਇੱਕ ਸੌ ਚਾਲੀ ਫੁੱਟ ਉੱਚਾ ਸੀ। ਇਸ ਬੁਰਜ ਦੇ ਲਾਗੇ ਹੰਸਲਾ ਨਦੀ ਵਹਿੰਦੀ ਸੀ। ਸੰਗਤ ਜੀ, ਇਹ ਬੁਰਜ ਗਰਮੀ ਲਈ ਬਣਾਇਆ ਗਿਆ ਸੀ। ਗਰਮੀ 'ਚ ਇੱਥੇ ਨਹਿਰ ਦੇ ਪਾਣੀ ਕਰਕੇ ਮੌਸਮ ਠੰਡਾ ਰਹਿੰਦਾ ਸੀ, ਪਰ ਸਰਦੀ 'ਚ ਤਾਂ ਹੋਰ ਵੀ ਜ਼ਿਆਦਾ ਠੰਡਾ ਸੀ। ਉੱਪਰੋਂ ਨਾ ਕੁਝ ਖਾਣ ਨੂੰ ਦਿੱਤਾ ਗਿਆ ਅਤੇ ਨਾ ਕੋਈ ਗਰਮ ਕੱਪੜਾ। ਦਾਦੀ ਮਾਤਾ ਜੀ ਨੇ ਬੱਚਿਆਂ ਨੂੰ ਆਪਣੀ ਗੋਦੀ 'ਚ ਬਿਠਾ ਕੇ ਰੱਖਿਆ। ਦਾਦਾ ਜੀ ਪੜਦਾਦਾ ਜੀ ਦੀਆਂ ਗੱਲਾਂ ਸੁਣਾਉਂਦੇ ਨੇ ਅਤੇ ਗੁਰਬਾਣੀ ਪੜ੍ਹ ਬੱਚਿਆਂ ਨੂੰ ਨਿੱਘ ਦਿੰਦੇ ਨੇ। ਸੰਗਤ ਜੀ, ਇਹ ਦਸ ਪੋਹ ਦੀ ਉਹ ਰਾਤ ਸੀ ਜੋ ਕਿ ਬਹੁਤ ਹੀ ਮੁਸ਼ਕਲਾਂ ਨਾਲ ਭਰੀ ਹੋਈ ਸੀ। ਰਾਤ ਪਤਾ ਨਹੀਂ ਕਿੱਦਾਂ ਮਾਤਾ ਜੀ ਤੇ ਬੱਚਿਆਂ ਨੂੰ ਨੀਂਦ ਆਈ ਹੋਵੇਗੀ ਜਾਂ ਨਹੀਂ ਆਈ ਹੋਵੇਗੀ, ਇਹ ਸੋਚ ਮਨ ਭਰ ਆਂਦਾ ਹੈ। ਤੇ ਸੰਗਤ ਜੀ, ਇਹ ਸੀ ਅੱਜ ਦਾ ਇਤਿਹਾਸ। ਬੀਬੀ ਸ਼ਰਨ ਕੌਰ ਜੀ ਦੀ ਸ਼ਹੀਦੀ ਹੁੰਦੀ ਹੈ ਅਤੇ ਦੂਜੇ ਪਾਸੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਲੈ ਕੇ ਜਾਇਆ ਜਾਂਦਾ ਹੈ। ਅਤੇ ਕੱਲ੍ਹ ਜੋ ਆਉਣ ਵਾਲਾ ਦਿਨ ਹੈ, ਯਾਨੀ ਕਿ ਗਿਆਰਾਂ ਪੋਹ ਛੱਬੀ ਦਸੰਬਰ ਦਾ ਦਿਨ ਹੋਰ ਵੀ ਮੁਸ਼ਕਲ ਨਾਲ ਭਰਿਆ ਹੋਇਆ ਸੀ। ਕੱਲ੍ਹ ਵਾਲੇ ਦਿਨ ਛੋਟੇ ਸਾਹਿਬਜ਼ਾਦਿਆਂ ਨੂੰ ਅਦਾਲਤ 'ਚ ਬੁਲਾ ਆਪਣਾ ਧਰਮ ਤਿਆਗਣ ਵਾਸਤੇ ਲਾਲਚ ਦਿੱਤੇ ਜਾਂਦੇ ਨੇ। ਬਹੁਤ ਸਾਰੇ ਸਵਾਲ ਜਵਾਬ ਹੁੰਦੇ ਨੇ। ਉੱਥੇ ਹੋਰ ਵੀ ਜੋ ਕੁਝ ਹੋਇਆ ਇਸ ਬਾਰੇ ਅਸੀਂ ਕੱਲ੍ਹ ਦੀ ਵੀਡੀਓ 'ਚ ਜਾਣਾਂਗੇ। ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।